ਪੰਜਾਬ ਦੇ ਸੁਪਰਸਟਾਰ DILJIT DOSANJH ਨੂੰ ਕਿਉਂ ਆਪਣੀ ਜਾਤ ਛੁਪਾਉਣੀ ਪਈ? ਇਹ ਵੀਰੋ ਗੱਲ ਅੰਦਰ ਦੀ ਆ। ਇਹ ਸੋਸ਼ਲ ਮੀਡੀਆ ਦੀਆਂ ਜਿਹੜੀਆਂ ਤੁਸੀਂ ਗੱਲਾਂ ਵੇਖ ਕੇ ਉਹਦੇ ਹਿਸਾਬ ਨਾਲ ਹੀ ਸੋਚਦੇ ਆ, ਉਹ ਬਾਹਰ ਦੀਆਂ ਗੱਲਾਂ ਫੇਕ ਗੱਲਾਂ, ਪਹਾੜੇ ਦੀਆਂ ਗੱਲਾਂ ਆ। ਫਿਲਮ ਲਾਈਨ ਦੇ ਅੰਦਰ ਦੀਆਂ ਗੱਲਾਂ ਕੁਝ ਹੋਰ ਹੁੰਦੀਆਂ, ਜਿਹੜੀਆਂ ਅੰਦਰ ਦੇ ਲੋਕਾਂ ਨੂੰ ਹੀ ਪਤਾ ਹੁੰਦੀਆਂ। ਮੈਂ ਫਿਲਮ ਲਾਈਨ ਦੇ ਅੰਦਰ ਦਾ ਬੰਦਾ ਆ। ਕਦੀ ਕਿਸੇ ਸੂਰਮੇ ਦੀ, ਕਲਾਕਾਰ ਦੀ ਜਾਤ ਨਹੀਂ ਹੁੰਦੀ, ਪਰ ਸੂਰਮਾ ਸੂਰਮਾ ਹੋਵੇ ਤੇ ਕਲਾਕਾਰ ਕਲਾਕਾਰ ਹੋਵੇ। ਲੁਧਿਆਣੇ ਵਾਲੇ ਕਲਾਕਾਰ ਹੁੰਦੇ ਸੀ। ਆ ਸਾਡੇ ਨਾਲ ਲਾਗੇ 'ਚ ਇੱਕ ਵਾਰ ਸਰਦੂਲ ਸਿਕੰਦਰ ਆ ਗਿਆ। ਉਹ ਜਿੱਥੇ ਜਿੱਥੇ ਲੋਕਾਂ ਨੂੰ ਪਤਾ ਲੱਗਾ, ਲੋਕੀ ਦੇ ਭੱਜੇ ਉਹਨੂੰ ਮੱਥੇ ਟੇਕਣ ਯਾਰ। ਉਹ ਤੋਂ ਵੀਹ ਵੀਹ ਸਾਲ ਵੱਡੇ ਚਿੱਟੀਆਂ ਦਾੜ੍ਹੀਆਂ ਵਾਲੇ ਉਹਨੂੰ ਜੱਫੀਆਂ ਪਾਈ ਫਿਰਨ। ਉਹ ਆ ਕਲਾਕਾਰ। ਕਲਾਕਾਰ ਤੇ ਨਚਾਰ 'ਚ ਬੜਾ ਫਰਕ ਹੁੰਦਾ। ਕਲਾਕਾਰ ਕਲਾਕਾਰੀ ਦੁਨੀਆ ਨੂੰ ਵਿਖਾਉਂਦਾ ਤੇ ਲੋਕਾਂ ਨੂੰ ਮੋਹ ਲੈਂਦਾ। ਉਹ ਜਾਤਾਂ ਧਰਮਾਂ ਤੋਂ ਬੜਾ ਉੱਪਰ ਉੱਠ ਜਾਂਦਾ। ਨਚਾਰ ਪ੍ਰੋਪੇਗੈਂਡਾ ਕਰਦਾ। ਨਚਾਰ ਨੇ ਪੈਸਾ ਕਮਾਉਣਾ ਹੁੰਦਾ ਕਿਸੇ ਵੀ ਢੰਗ ਨਾਲ। ਹੁਣ ਨਚਾਰ ਨੇ ਕੀਤਾ ਕੀ ਆ ਵੀ ਨਚਾਰ ਨੇ ਜੱਟ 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 ਕਹਿ ਕੇ ਕਰੋੜਾਂ ਨਹੀਂ ਅਰਬਾਂ ਰੁਪਏ ਅੰਦਰ ਕਰ ਲਏ। ਲਾਸ ਐਂਜਲਸ ਉੱਥੇ ਘਰ ਬਣਾਇਆ ਦਲਜੀਤ ਨੇ, ਜਿੱਥੇ ਵੱਡੇ ਵੱਡੇ ਸਟਾਰਾਂ ਦੇ ਘਰ ਆ। ਜਿੱਥੇ ਹੁੰਦੀ ਆ ਪਾਬੰਦੀ ਹਥਿਆਰ ਦੀ, ਉੱਥੇ ਜੱਟ ਫੈਰ ਕਰਦਾ, ਤੇਰੇ ਲਹਿੰਗੇ ਤੇ ਸ਼ਰਾਬ ਡੋਲ੍ਹ ਦੂੰ। ਇਹ ਮੈਨੂੰ ਦੱਸੋ ਵੀ ਕਿਹੜੀ ਜਗ੍ਹਾ ਪਾਬੰਦੀ ਹਥਿਆਰ ਦੀ ਆ ਤੇ ਉੱਥੇ ਜਾ ਕੇ ਜੱਟ ਫੈਰ ਕਰ ਦਿੰਦਾ? ਜੱਟ ਦਾ ਤੇ ਕਰਜ਼ਾ ਨਹੀਂ ਲਹਿੰਦਾ। ਜੱਟ ਤੇ ਇੱਕ ਮੁੰਡਾ ਵਿਆਹ ਲੈਂਦਾ, ਵਿਆਹ ਕਰ ਲੈਂਦਾ ਮਜਬੂਰੀ 'ਚ। ਇੰਨਾ ਵੱਡਾ ਵਿਆਹ ਕਰਨਾ ਪੈਂਦਾ, ਨਾ ਕਰੇ ਬੇਇੱਜ਼ਤੀ ਹੁੰਦੀ, ਬਾਅਦ 'ਚ ਦਸ ਸਾਲ ਉਹ ਕਰਜ਼ਾ ਲਾਹੁੰਦਾ ਰਹਿੰਦਾ। ਤੇਰੇ ਲਹਿੰਗੇ ਤੇ ਸ਼ਰਾਬ, ਜੇ ਤੂੰ ਨੱਚੀ ਨਾ ਮੇਰੇ ਨਾਲ ਸੋਹਣੀਏ, ਲਹਿੰਗੇ ਤੇ ਸ਼ਰਾਬ ਡੋਲ੍ਹ ਦੂੰ। ਜਦੋਂ ਆਹ ਗਾਣਾ ਆਇਆ ਨਾ, ਜਿੰਨੇ ਇੰਡਸਟਰੀ ਦੇ ਅੰਦਰ ਦੇ ਬੰਦੇ ਸੀ ਸਾਰਿਆਂ ਨੇ ਯਾਰ ਲਾਹਨਤਾਂ ਪਾਈਆਂ ਵੀ ਅੱਜ ਤੱਕ ਪੰਜਾਬ 'ਚ ਔਰਤ ਤੇ ਸ਼ਰਾਬ ਡੋਲ੍ਹਣ ਵਾਲਾ ਗਾਣਾ ਨਹੀਂ ਆਇਆ ਸੀ। ਜੋ ਲੋਕਾਂ ਸੁਣਨਾ ਉਹੀ ਕਰਨਾ। ਕੱਲ੍ਹ ਨੂੰ ਅਸੀਂ ਆਪਣੀਆਂ ਭਾਬੀਆਂ ਤੇ, ਸਾਲੀਆਂ ਤੇ, ਚਾਚੇ ਤਾਏ ਦੀਆਂ ਕੁੜੀਆਂ ਤੇ, ਪਿੰਡ ਦੀਆਂ ਕੁੜੀਆਂ ਤੇ ਸ਼ਰਾਬਾਂ ਡੋਲ੍ਹਿਆ ਕਰਾਂਗੇ ਵਿਆਹ ਸ਼ਾਦੀ ਦੇ। ਅੱਜ ਤੱਕ ਔਰਤ ਤੇ ਪੰਜਾਬ 'ਚ ਸ਼ਰਾਬ ਡੋਲ੍ਹਣ ਵਾਲਾ ਗਾਣਾ ਨਹੀਂ ਆਇਆ ਸੀ। ਇਹ ਇਸ ਸੂਰਮੇ ਦੀ ਦੇਣ ਆ। ਹੁਣ ਤੁਹਾਨੂੰ ਮੈਂ ਦੱਸਦਾ ਵੀ ਆਪਣੀ CAST ਕਿਉਂ ਲੁਕਾਉਂਦਾ ਆ। ਦੇਖੋ, ਜੱਟ ਇੱਕ ਬ੍ਰਾਂਡ ਆ ਪੰਜਾਬ 'ਚ, ਤੇ ਇਹਨਾਂ ਜੱਟ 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 ਕਰਕੇ ਜੱਟ ਦਾ ਬੇੜਾ ਗਰਕ ਕਰਤਾ। ਜੱਟ ਦਾ ਮਤਲਬ ਆ ਕਿਸਾਨ ਤੋਂ।
ਕਿਸਾਨ ਦੀ ਵਾਟ ਲੱਗ ਗਈ, ਕਿਸਾਨ ਦੀ ਜਵਾਨੀ ਨਸ਼ੇ 'ਚ ਪੈ ਗਈ, ਕਿਸਾਨ ਦੀ ਜਿਹੜੀ ਔਲਾਦ ਉਹ ਨਸ਼ੇੜੀ ਹੋ ਗਈ, ਵਿਦੇਸ਼ਾਂ 'ਚ ਕੰਮ ਲੱਭਦੀ ਫਿਰਦੀ ਆ, ਮੰਡੀਆਂ ਵਿੱਚ ਰੇਟ ਨਹੀਂ ਲੱਗਦਾ। ਕਿਸਾਨ ਜਿਹੜਾ ਜੱਟ ਆ, ਉੱਪਰੋਂ ਸ਼ੋਸ਼ਣ ਹੁੰਦਾ ਉਹਦਾ, ਅੱਗੇ ਉਹ ਮਜ਼ਦੂਰ ਨੂੰ ਘੱਟ ਪੈਸੇ ਦਿੰਦਾ। ਇਹ ਦੋ ਵਰਗ ਆ, ਇੱਕ ਕਿਸਾਨ ਤੇ ਇੱਕ ਮਜ਼ਦੂਰ ਪੰਜਾਬ 'ਚ। ਕਿਸਾਨ ਕੋਲ ਕਰੋੜਾਂ ਦੀ ਜ਼ਮੀਨ ਆ, ਪਰ ਉਹਦੇ ਪੱਲੇ ਕੱਖ ਨਹੀਂ। ਤੇ ਮਜ਼ਦੂਰ ਦੀ ਹਾਲਤ ਇਹ ਆ ਪੰਜਾਬ 'ਚ ਵੀ ਜੇ ਉਹਨੇ ਦਿਹਾੜੀ ਕਰਕੇ, ਮੈਂ ਆਪ ਆਪਣੀ ਅੱਖੀਂ ਵੇਖਿਆ ਆਪਣੇ ਪਿੰਡਾਂ 'ਚ, ਉਹ ਦਿਹਾੜੀ ਕਰਕੇ ਜਾਂਦਾ, ਜਾ ਕੇ ਘਰ ਵਾਲੀ ਨੂੰ ਪੰਜ ਸੌ ਰੁਪਇਆ ਦਿੰਦਾ ਤੇ ਫੇਰ ਉਹ ਰਾਸ਼ਨ ਲੈ ਕੇ ਆਉਂਦੀ ਸ਼ਾਮ ਨੂੰ, ਫੇਰ ਰੋਟੀ ਪੱਕਦੀ। ਇਹ ਕਿਹੜੇ ਜੱਟ ਦੀਆਂ ਗੱਲਾਂ ਕਰਦਾ ਰਿਹਾ ਹੁਣ ਤੱਕ? ਹੁਣ ਇਹ ਆਪਣੀ ਜਾਤ ਛੁਪਾਉਂਦਾ ਆ ਵੀ ਲੋਕਾਂ ਨੂੰ ਪਤਾ ਨਾ ਲੱਗ ਜਾਏ ਵੀ ਮੈਂ ਜੱਟ ਨਹੀਂ ਹੈਗਾ। ਜੇ ਸਮਾਜ ਨੂੰ ਪਤਾ ਲੱਗ ਗਿਆ ਵੀ ਇਹ ਤੇ ਜੱਟ ਹੈਗਾ ਹੀ ਨਹੀਂ, ਇਹ ਤੇ ਜੱਟ ਜੱਟ ਕਰਕੇ ਕਰੋੜਾਂ ਰੁਪਏ ਕਮਾ ਗਿਆ ਤੇ ਜੱਟਿਜ਼ਮ ਦੀ ਵਾਟ ਲਾ ਗਿਆ, ਤੇ ਲੋਕਾਂ ਨੇ ਮੈਨੂੰ ਲਾਹਨਤਾਂ ਪਾਉਣੀਆਂ। ਕਿਉਂਕਿ ਹੁਣ ਇਹ ਜਿੰਨੇ ਨਚਾਰ ਭੰਡ ਸੀ, ਇਹਨਾਂ ਨੇ ਪੰਜਾਬ ਨੂੰ ਇਹੋ ਜਿਹਾ ਬੇਕਾਰ ਕਲਚਰ ਦਿਖਾਇਆ ਤੇ ਇੱਕ ਜਵਾਨੀ ਨੂੰ ਕੁਰਾਹੇ ਪਾਇਆ। ਹੁਣ ਇਹ ਡਰਦੇ ਆ ਸਾਰੇ। ਇਹ ਜਿੰਨੇ ਨਚਾਰ ਭੰਡ ਪਿਛਲੇ ਪੰਦਰਾਂ ਸਾਲਾਂ 'ਚ, ਚੰਗੇ ਬੰਦੇ ਵੀ ਹੈਗੇ ਭਰਾ, ਅਮਰਿੰਦਰ ਗਿੱਲ ਹੋਇਆ, ਹਰਭਜਨ ਮਾਨ ਹੋਇਆ, ਹਰਜੀਤ ਹਰਮਨ, ਅਮਰਿੰਦਰ ਗਿੱਲ, ਹਰਭਜਨ ਮਾਨ, ਪੰਕਜ ਬਤਰਾ, ਚੰਗੇ ਬੰਦੇ ਵੀ ਹੈਗੇ ਆ। ਇਹ ਨਹੀਂ ਗੱਲ ਹੈਗੀ ਵੀ ਚੰਗੇ ਬੰਦੇ ਨਹੀਂ ਹੈਗੇ, ਪਰ ਉਹ ਚੰਦ ਗਿਆ। ਬੱਬੂ ਮਾਨ ਨੇ ਫਿਲਮ ਬਣਾਈ ਸੀ ਹਵਾਏਂ ਮੁੱਦਿਆਂ ਤੇ, ਸਿੱਧੂ ਮੂਸੇਵਾਲੇ ਨੇ ਫਿਲਮ ਬਣਾਈ ਸੀ ਯੈਸ I am student ਮੁੱਦਿਆਂ ਤੇ। ਹੁਣ ਜਿਹੜਾ ਕਲਾਕਾਰ ਆ ਉਹਨੂੰ ਤਾਂ ਲੋਕੀ ਸਿਰ ਤੇ ਚੱਕ ਲੈਂਦੇ, ਉਹ ਜਾਤ ਦਾ ਮਤਲਬ ਹੀ ਨਹੀਂ। ਪਰ ਇਹਨੇ ਇਹ ਕਿਉਂ ਛੁਪਾਉਂਦਾ ਜਾਤ ਆਪਣੀ ਵੀ ਇਹਨੇ ਜੱਟ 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 ਕਰਕੇ ਕਰੋੜਾਂ ਰੁਪਈਏ, ਅਰਬਾਂ ਕਰੋੜਾਂ ਨਹੀਂ ਅਰਬਾਂ ਖਰਬਾਂ ਅੰਦਰ ਕਰ ਗਿਆ ਤੇ ਪੰਜਾਬ ਨੂੰ ਦਿਖਾਇਆ ਕੀ? ਜੋ ਪੰਜਾਬ ਦੇਖੂ ਉਹੀ ਕਰਨਾ। ਪੰਜਾਬ ਦਾ ਬੇੜਾ ਗਰਕ ਹੋ ਗਿਆ। ਪੰਜਾਬ ਦੀ ਜਵਾਨੀ ਵਿਦੇਸ਼ਾਂ 'ਚ ਕੀ ਕੀ ਕਰ ਰਹੀ ਯਾਰ, ਮੂੰਹੋਂ ਵਾਰ-ਵਾਰ ਕਹਿਣ ਨੂੰ ਦਿਲ ਨਹੀਂ ਕਰਦਾ। ਰੋਜ਼ YouTube ਤੇ ਖਬਰਾਂ ਆਉਂਦੀਆਂ ਆ, ਪੰਜ ਹਜ਼ਾਰ ਸਾਲ ਦੇ ਇਤਿਹਾਸ 'ਚ ਪੰਜਾਬ ਦੀ ਲੜਕੀ ਨੇ ਪਹਿਲੀ ਵਾਰ ਸਰੀਰ ਵੇਚਿਆ। ਇਹ ਪਹਿਲੀ ਵਾਰ ਹੋਇਆ ਕਿ ਪੰਜਾਬ ਦੀ ਔਰਤ ਨੂੰ ਸਰੀਰ ਵੇਚਣਾ ਪਿਆ। ਹੁੰਦੀ ਸੀ ਇਲਾਕੇ 'ਚ ਇੱਕ ਅੱਧੀ ਚਵਲ ਔਰਤ, ਉਹ ਚਵਲ ਹੁੰਦੀ ਸੀ ਤੇ ਉਹਨੇ ਚਵਲ ਇਦਾਂ ਹੁੰਦਾ ਸੀ, ਪਰ ਇਹ ਨਹੀਂ ਹੁੰਦਾ ਸੀ ਕਿ ਮਜਬੂਰੀ ਵਿੱਚ ਵਿਦੇਸ਼ਾਂ 'ਚ ਫਲੈਟ ਦਾ ਭਾੜਾ ਨਹੀਂ ਭਰ ਹੋ ਰਿਹਾ, ਰੋਟੀ ਨਹੀਂ। ਯਾਰ ਮੈਂ ਜਿਹੜੀਆਂ ਗੱਲਾਂ ਸੁਣੀਆਂ ਨਾ ਵਿਦੇਸ਼ਾਂ 'ਚ, ਮੈਂ ਯਾਰ ਦਿਮਾਗ ਹਿਲਦਾ, ਉਹ ਭੈਣ ਚੋ ਇੰਨਾ ਬੇੜਾ ਗਰਕ ਹੋ ਗਿਆ ਸਾਡੇ ਸਮਾਜ ਦਾ ਯਾਰ, ਇੰਨਾ ਬੇੜਾ ਗਰਕ ਹੋ ਗਿਆ। ਹੁਣ ਇਹ ਜਾਤ ਕਿਉਂ ਛੁਪਾਉਂਦਾ ਆ? ਇਹ ਨਾ ਤੇ ਆਪਣੇ ਪਿੰਡ ਜਾਂਦਾ, ਨਾ ਇਹ ਆਪਣੇ ਤਾਏ ਚਾਚਾ ਨੂੰ ਮਿਲਦਾ, ਘਰ ਵਾਲੀ ਵੀ ਇਹਨੇ ਛੱਡੀ ਹੋਈ, ਸਹੁਰੇ ਸਭ ਛੱਡੇ ਹੋਏ ਆ, ਰਹਿੰਦਾ ਇਹ ਅਮਰੀਕਾ।
ਪੰਜਾਬ ਦਾ ਬੇੜਾ ਗਰਕ ਕਿਵੇਂ ਹੋਇਆ ਵੀ ਪੰਜਾਬ ਤੋਂ ਕਮਾ ਕੇ ਪੈਸੇ ਤੇ ਅਮਰੀਕਾ ਜਾ ਕੇ ਇਨਵੈਸਟ ਕਰਨੇ, ਪੰਜਾਬ ਵਿੱਚ ਇਹਨਾਂ ਇੱਕ ਝੌਂਪੜਾ ਵੀ ਨਹੀਂ ਬਣਾਇਆ। ਜੇ ਕਿਤੇ ਇਹਨਾਂ ਪੰਜ ਹਜ਼ਾਰ ਦਾ ਕਿਸੇ ਨੂੰ ਸਾਈਕਲ ਲੈਤਾ, ਜਿੰਨੇ ਨਚਾਰ ਭਾਂਡਿਆ, ਤੇ ਇਹਨਾਂ ਨੇ ਫਿਰ ਉਹਦੀ ਪੰਜ ਲੱਖ ਦੀ ਪ੍ਰਮੋਸ਼ਨ ਕਰਨੀ ਆ ਵੀ ਫਲਾਨੇ ਨੇ ਸਾਈਕਲ ਲੈ ਕੇ ਦਿੱਤਾ, ਫਲਾਨੇ ਨੇ ਸਾਈਕਲ ਲੈ ਕੇ ਦਿੱਤਾ। ਇਹ ਦਲਜੀਤ ਨਵੇਂ ਕਲਾਕਾਰਾਂ ਨਾਲ ਕੀ ਕੀ ਵਿਹਾਰ ਕਰਦਾ ਰਿਹਾ ਮਾੜਾ, ਉਹ ਸਾਰੇ ਨਵੇਂ ਕਲਾਕਾਰਾਂ ਨੂੰ ਪਤਾ ਆ। ਇਹ ਜਿਹੜਾ ਨੇ ਸੋਸ਼ਲ ਮੀਡੀਆ ਤੇ ਕਦੀ ਬਾਬੇ ਨਾਨਕ ਦੀ ਬਾਣੀ ਪੜ੍ਹ ਕੇ ਵਿਖਾਤਾ ਤੇ ਉਹ ਮੂਰਖ ਲੋਕ ਉੱਲੂ ਬਣ ਗਿਆ, ਬੱਲੇ ਬੱਲੇ। ਵਾਲ ਇਹਦੇ ਕੱਟੇ ਹੋਏ ਸੀ, ਸਿਗਰਟਾਂ ਵੀ ਇਹ ਪੀਂਦਾ ਰਿਹਾ ਆ, ਪੱਗ ਬੰਨ੍ਹ ਲੈਣੀ, ਲੋਕਾਂ ਕਹਿਣਾ ਬੱਲੇ ਬੱਲੇ ਬੰਦੇ ਸਾਡਾ ਪੱਗ ਬੰਨ੍ਹਦਾ, ਲੋਕੀ ਉੱਥੇ ਹੀ ਡਿੱਗ ਪੈਂਦੇ ਯਾਰ। ਪੰਜਾਬ ਦੇ ਏਡੇ ਭੋਲੇ ਲੋਕ ਆ। ਪੰਜਾਬ 'ਚ ਮੈਂ ਜੂ ਹੈਦਰਾਬਾਦ ਰਿਹਾ, ਗੁਜਰਾਤ ਰਿਹਾ, ਮਹਾਰਾਸ਼ਟਰ ਰਿਹਾ, ਯਾਰ ਉੱਥੇ ਕਾਸਟਿਜ਼ਮ ਆ, ਓ ਮਾਈ ਗੋਡ। ਜੇ ਪੰਜਾਬ 'ਚ ਆ ਕੇ ਦੱਸੀਏ ਵੀ ਕਾਸਟਿਜ਼ਮ ਇੱਦਾਂ ਇੱਦਾਂ, ਉੱਥੇ ਲੋਕਾਂ ਮੰਨਣਾ ਨਹੀਂ। ਪੰਜਾਬ ਵਿੱਚ ਕੀ ਆ? ਪੰਜਾਬ ਵਿੱਚ ਵੀ ਕਾਸਟਿਜ਼ਮ ਹੈਗਾ ਆ, ਪਰ ਪੰਜਾਬ 'ਚ ਉਹੋ ਜਿਹਾ ਕਾਸਟਿਜ਼ਮ ਨਹੀਂ ਹੈਗਾ। ਪੰਜਾਬ 'ਚ ਐਸਸੀ ਕਲਾਸ ਵੀ ਕਾਇਮ ਆ, ਉਹਨਾਂ ਵੀ ਕੁਰਬਾਨੀਆਂ ਦਿੱਤੀਆਂ ਆ। ਇਤਿਹਾਸ ਪੰਜਾਬ ਦੇ 'ਚ ਉਹਨਾਂ ਦੇ ਵੀ ਕਿੰਗਡਮ ਹੁੰਦੇ ਸੀ, ਵੱਡਾ ਇਤਿਹਾਸ ਆ ਉਹਨਾਂ ਦਾ। ਮੈਂ ਰਹਿੰਦਾ ਰਿਹਾ ਮਹਾਰਾਸ਼ਟਰ ਦੇ ਇੱਕ ਪਿੰਡ 'ਚ, ਉੱਥੇ ਦਲਿਤ ਨੂੰ ਘੋੜੀ ਨਹੀਂ ਚੜ੍ਹਨ ਦਿੱਤਾ ਜਾਂਦਾ ਸੀ। ਇੱਕ ਇਹੋ ਜਿਹਾ ਇਲਾਕਾ ਸੀ ਜਿੱਥੇ ਦਲਿਤ ਆ ਜਾ ਨਹੀਂ ਸਕਦਾ। ਬਹੁਤ ਮਾੜੀ ਹਾਲਤ ਆ ਉੱਥੇ ਐਸਸੀ ਕਲਾਸ ਦੀ, ਬਹੁਤ ਮਾੜੀ ਹਾਲਤ। ਪਰ ਪੰਜਾਬ 'ਚ ਇੱਦਾਂ ਨਹੀਂ ਹੈਗਾ। ਪੰਜਾਬ 'ਚ ਸਾਰੇ ਇੱਕੋ ਜਗ੍ਹਾ ਬਹਿੰਦੇ ਆ, ਖਾਂਦੇ ਪੀਂਦੇ ਆ, ਇਹੋ ਜਿਹਾ ਕੋਈ ਚੱਕਰ ਹੈ ਨਹੀਂ ਪੰਜਾਬ 'ਚ। ਮੈਂ ਕਾਸਟਿਜ਼ਮ ਨੂੰ ਨਹੀਂ ਮੰਨਦਾ, ਆਪਾਂ ਭਗਤ ਸਿੰਘ ਨੂੰ ਮੰਨਣ ਵਾਲੇ ਬੰਦੇ ਆ। ਪਰ ਗੱਲ ਇਹਦੀ ਹੋ ਰਹੀ ਹੈ ਦਲਜੀਤ ਦੀ, ਇਹਨੇ ਕਿੱਦਾਂ ਗੇਮ ਕੀਤੀ ਤੇ ਜੱਟ ਜੱਟ ਕਰਕੇ ਪੰਜਾਬ ਦਾ ਕਲਚਰ ਵਿਗਾੜ ਕੇ, ਪੰਜਾਬ ਦੀ ਜਵਾਨੀ ਦਾ ਬੇੜਾ ਗਰਕ ਕਰਕੇ, ਗਲਤ ਚੀਜ਼ਾਂ ਵਿਖਾ ਵਿਖਾ ਕੇ ਵਿਖਾ ਵਿਖਾ ਕੇ ਅਰਬਾਂ ਖਰਬਾਂ ਕਮਾ ਲਏ। ਹੁਣ ਇਹਨੂੰ ਡਰ ਲੱਗਣ ਡਿਆ। ਇਹ ਨਾ ਜਿੱਥੇ ਵੀ ਬੰਬੇ ਮਹਿਫਲਾਂ 'ਚ ਬਹਿੰਦਾ, ਇਹ ਆਪ ਕਹਿੰਦਾ ਯਾਰ ਮੈਂ ਜੱਟ ਕਿਉਂ ਨਹੀਂ ਹੋਇਆ। ਓ ਹੋ ਹੋ ਹੋ, ਇਹ ਲੁਕਾਉਂਦਾ ਵਾ ਵੀ ਕਿਸੇ ਨੂੰ ਪਤਾ ਨਾ ਲੱਗ ਜਾਏ ਕਿ ਮੈਂ ਜੱਟ ਨਹੀਂ ਹੈਗਾ। ਉਹ ਬਿਮਾਰੀ ਇਹਦੀ ਆਪਣੀ ਆ। ਉਹ ਕੋਈ ਪੰਜਾਬ 'ਚ ਨਹੀਂ ਇਹੋ ਜਿਹਾ ਹੈਗਾ ਵੀ ਤੁਸੀਂ ਜੱਟ ਨਹੀਂ ਹੈਗੇ ਤੇ ਤੁਸੀਂ ਕੁਛ ਕਰ ਨਹੀਂ ਸਕਦੇ। ਇੱਥੇ ਸਭ ਫੀਲਡ ਓਪਨ ਆ। ਇੱਕ ਰਾਕਾ ਮੁੰਡਾ ਆ, ਅਸੀਂ ਫਿਲਮ ਬਣਾਈ ਆ ਚਮਾਰ ਸਾਹਿਬ, ਤੇ ਰਾਕਾ ਮੁੰਡਾ ਸਿੰਗਰ ਆ। ਇੱਕ ਇਹ ਮਾਹੀ ਜਲੰਧਰ ਦੀ ਕੁੜੀ ਆ, ਮਾਹੀ ਮਾਹੀ ਮੈਨੂੰ ਨਾਂ ਭੁੱਲ ਗਿਆ ਉਹਦਾ। ਉਹ ਸਿੱਧਾ ਠੋਕ ਕੇ ਕਹਿੰਦੇ ਵੀ ਆਰ ਚਮਾਰ, ਅਸੀਂ ਚਮਾਰ ਆ, ਔਰ ਆਪਣੇ ਆਪ ਨੂੰ ਪ੍ਰਾਊਡ ਸਮਝਦੇ ਆ।
ਔਰ ਸਾਰੇ ਹੀ ਜਾਤਾਂ, ਸਾਰੇ ਹੀ ਕਾਸਟਾਂ ਉਹਨਾਂ ਨੂੰ ਐਜ਼ ਏ ਕਲਾਕਾਰ ਪਿਆਰ ਕਰਦੀਆਂ, ਰਾਕਾ ਨੂੰ ਸਾਰੇ ਪਿਆਰ ਕਰਦੇ। ਮੈਂ ਆਪ ਰਾਕਾ ਦੇ ਗਾਣੇ ਸੁਣਦਾ। ਪਰ ਜਿਹੜੀ ਇਹਦੀ ਗੇਮ ਹੈ ਨਾ, ਇਹਨੇ ਸੋਸ਼ਲ ਮੀਡੀਆ ਤੇ ਪੂਰੇ ਪੰਜਾਬ ਨੂੰ ਉੱਲੂ ਬਣਾਇਆ। ਸੋਸ਼ਲ ਮੀਡੀਆ ਤੇ ਜਿਹੜਾ ਮਰਜ਼ੀ ਉਹ ਵਿਖਾ ਦੋ, ਲੋਕੀ ਮੰਨ ਜਾਂਦੇ ਵੀ ਉਹ ਬੰਦਾ ਹੀ ਬੜਾ ਵਧੀਆ। ਇੱਕ ਉਹ ਜਰਨੈਲ ਠੱਗ ਆ, ਉਹਨੇ ਇੰਨੇ ਲੋਕਾਂ ਨੂੰ ਲੁੱਟਿਆ, ਇੰਨੇ ਲੋਕਾਂ ਨੂੰ ਲੁੱਟਿਆ, ਉਹ ਸੋਸ਼ਲ ਮੀਡੀਆ ਤੇ ਬੜੀਆਂ ਮਹਾਨ ਮਹਾਨ ਗੱਲਾਂ ਕਰ ਜਾਂਦਾ, ਲੋਕੀ ਕਹਿੰਦੇ ਬੱਲੇ ਬੱਲੇ ਬੰਦਾ ਹੀ ਬੜਾ ਵਧੀਆ। ਵੀਰਾ, ਸੋਸ਼ਲ ਮੀਡੀਆ ਤੇ ਨਾ ਜਾਓ। ਮੈਂ ਪਹਿਲਾਂ ਵੀਡੀਓ ਬਣਾਇਆ ਸੀ, ਮੈਨੂੰ ਉਹ ਵੀਡੀਓ ਕੱਟਣਾ ਪਿਆ ਕਿਉਂਕਿ ਜਿਹੜੀ ਗੱਲ ਮੈਂ ਕਹਿਣਾ ਚਾਹੁੰਦਾ ਸੀ ਉਹ ਮੈਂ ਉਸ ਵੀਡੀਓ 'ਚ ਕਹਿ ਨਹੀਂ ਸਕਿਆ, ਲੋਕਾਂ ਨੇ ਗਲਤ ਸਮਝ ਲਿਆ। ਹੁਣ ਇਹ ਡਰਦਾ ਫਿਰਦਾ ਆ ਵੀ ਲੋਕਾਂ ਨੂੰ ਪਤਾ ਨਾ ਲੱਗ ਜਾਏ ਮੈਂ ਜੱਟ ਨਹੀਂ ਹੈਗਾ। ਯਾਰ ਤੂੰ ਕਲਾਕਾਰ ਹੁੰਦਾ ਤਾਂ ਤੈਨੂੰ ਤੂੰ ਤਾਂ ਨਚਾਰ ਗਿਰੀ ਕਰਕੇ ਕਰੋੜਾਂ ਰੁਪਏ ਕਮਾ ਗਿਆ। ਕਿਹੜੀ ਤੇਰੀ ਫਿਲਮ ਆ? ਕਿਹੜੀ ਤੇਰੀ ਫਿਲਮ ਆ ਜਿਹੜੀ ਪੰਜਾਬ ਨੂੰ ਦਿਖਾਉਂਦੀ ਆ? ਕੋਈ ਇੱਕ ਫਿਲਮ ਹੋਵੇ ਜਿਹਨੇ ਪੰਜਾਬ ਨੂੰ ਪ੍ਰੈਜ਼ੈਂਟ ਕੀਤਾ ਹੋਵੇ। ਤੂੰ ਤੇ ਸਾਡੇ ਕੋਲ ਪੰਜਾਬੀਆਂ ਕੋਲ ਕਰੋੜਾਂ ਰੁਪਏ ਕਮਾ ਗਿਆ ਨਾ, ਉਹਦੇ ਬਦਲੇ ਸਾਨੂੰ ਕੀ ਮਿਲਿਆ? ਸਾਊਥ ਦਾ ਸਿਨੇਮਾ, ਸਾਊਥ ਦਾ ਸਿਨੇਮਾ ਯਾਰ ਲੋਕੀ ਐਕਟਰਾਂ ਨੂੰ ਪੂਜਦੇ ਕਿਉਂ ਆ? ਇੱਕ ਤਾਂ ਉਹ ਆਪਣਾ ਅੱਧਾ ਪੈਸਾ ਗਰੀਬਾਂ 'ਚ ਵੰਡ ਦਿੰਦੇ ਆ, ਦੂਜਾ ਯਾਰ ਉਹ ਮੁੱਦੇ ਉਠਾਉਂਦੇ, ਹਰ ਚੀਜ਼ ਉਹਨਾਂ ਮੁੱਦਾ ਫਿਲਮ 'ਚ ਦਿਖਾਉਣਾ, ਲੋਕਾਂ ਨੂੰ ਜਾਗਰੂਕ ਕਰਦੇ ਰਹਿੰਦੇ ਆ। ਤਾਮਿਲਨਾਡੂ ਦੀ ਜੀ ਡੀ ਪੀ ਪੰਜਾਬ ਤੋਂ ਸੱਤ ਗੁਣਾ ਜ਼ਿਆਦਾ ਆ, ਡਬਲ ਨਹੀਂ ਸੱਤ ਗੁਣਾ ਜ਼ਿਆਦਾ, ਕਿਉਂਕਿ ਜਨਤਾ ਨੂੰ ਇੱਕ ਆਇਨਾ ਦਿਖਦਾ ਰਹਿੰਦਾ ਵੀ ਕੀ ਹੋ ਰਿਹਾ, ਅਸੀਂ ਕੀ ਕਰਨਾ। ਮਹਾਰਾਸ਼ਟਰ 'ਚ ਵੀ ਯਾਰ ਹੈਗਾ ਆ ਬਾਲੀਵੁੱਡ ਵੀ, ਬਾਲੀਵੁੱਡ ਤਾਂ ਠੀਕ, ਪਹਿਲਾਂ ਹਿੰਦੀ ਸਿਨੇਮਾ ਜਿਹੜਾ ਸੀ ਉਹ ਤਾਂ ਪੂਰਾ ਵਿਖਾਉਂਦਾ ਸੀ ਡਰ ਕੇ। ਬਾਲੀਵੁੱਡ ਵਿੱਚ ਕੁਛ ਕੁਛ ਹੈਗੇ, ਬਾਕੀ ਉੱਥੇ ਵੀ ਨਚਾਰਾਂ ਭੰਡਾਂ ਨੇ ਕਬਜ਼ਾ ਕਰ ਲਿਆ। ਪਰ ਪੰਜਾਬ ਵਿੱਚ ਤਾਂ ਪੂਰੇ ਹੀ ਨਚਾਰ ਦੇ ਭਾਂਡੇ ਆ। ਇਹਨਾਂ ਕਿਹੜਾ ਪੰਜਾਬ ਵਿਖਾਤਾ, ਕਿਹੜਾ ਪੰਜਾਬ ਵਿਖਾਤਾ। ਪੰਜਾਬ ਵਿੱਚ ਜੋ ਜੱਟ ਆ, ਜਿਹਨੂੰ ਕਿਸਾਨ ਕਹਿੰਦੇ, ਉਹਦੀ ਵੀ ਹਾਲਤ ਠੀਕ ਨਹੀਂ ਹੈਗੀ, ਤੇ ਮਜ਼ਦੂਰ ਦਾ ਤੇ ਬੇੜਾ ਹੀ ਗਰਕਿਆ। ਮਜ਼ਦੂਰ ਤੇ ਪੰਜ ਸੌ ਰੁਪਈਆ ਦਿਹਾੜੀ ਕਰਕੇ ਜਾਊਗਾ ਤੇ ਉਹ ਪੰਜ ਸੌ ਲੈ ਕੇ ਘਰ ਜਾਊਗਾ ਤਾਂ ਉਹਨੂੰ ਰੋਟੀ ਪੱਕਣੀ ਉਹਦੇ। ਆਟਾ ਦਾਲ ਦੇ ਲਾਲਚ ਮਜ਼ਦੂਰਾਂ ਨੂੰ ਦਿੱਤੇ ਹੋਏ ਆ, ਮਜ਼ਦੂਰਾਂ ਦਾ ਵੀ ਦਿਮਾਗ ਬੰਦ ਹੋਇਆ। ਉਹ ਯਾਰ ਸਕੂਲ ਮੰਗੋ, ਤੁਹਾਡੇ ਬੱਚੇ ਵੀ ਮਜ਼ਦੂਰ ਆ, ਜਿੰਨੇ ਮਜ਼ਦੂਰ ਆ ਨਾ ਪੰਜਾਬ ਦੇ, ਇਕੱਠੇ ਹੋ ਕੇ ਇੱਕ ਯੂਨੀਅਨ ਬਣਾਓ ਤੇ ਆਪਣੇ ਬੱਚਿਆਂ ਵਾਸਤੇ ਸਰਕਾਰ ਕੋਲ ਸਪੈਸ਼ਲ ਐਜੂਕੇਸ਼ਨ ਦੀ ਡਿਮਾਂਡ ਕਰੋ। ਕਿਉਂਕਿ ਜਿਹੜਾ ਜੱਟ ਲੈਵਲ ਦੇ ਲੋਕ ਆ, ਜਿਨ੍ਹਾਂ ਕੋਲ ਜ਼ਮੀਨਾਂ, ਉਹ ਪ੍ਰਾਈਵੇਟ ਸਕੂਲਾਂ 'ਚ ਬੱਚੇ ਪਾਏ ਹੋਏ ਦੇ ਕੇ ਪੜ੍ਹਾ ਲੈਂਦੇ ਆ, ਪਰ ਮਜ਼ਦੂਰਾਂ ਦੇ ਬੱਚੇ ਸਰਕਾਰੀ ਸਕੂਲ ਹੈ ਹੀ ਨਹੀਂ। ਇਹ ਮਜ਼ਦੂਰ ਕੌਮ ਨੂੰ ਮੇਰੀ ਬੇਨਤੀ ਆ ਹੱਥ ਬੰਨ੍ਹ ਕੇ ਵੀ ਆਪਣੇ ਬੱਚਿਆਂ ਨੂੰ ਐਜੂਕੇਸ਼ਨ ਦੇ ਦਿਓ। ਜੇ ਤੁਸੀਂ ਆਪਣੇ ਬੱਚਿਆਂ ਨੂੰ ਐਜੂਕੇਸ਼ਨ ਨਾ ਦਿੱਤੀ ਨਾ, ਆਉਣ ਵਾਲੇ ਸਮੇਂ 'ਚ ਇਹ ਵਾਲੀ ਮਜ਼ਦੂਰੀ ਨਹੀਂ ਰਹਿਣੀ, ਤੁਹਾਡੇ ਬੱਚੇ ਰੁੱਲ ਜਾਣੇ ਆ।
ਨਾ ਤਾਂ ਕੋਈ ਮਜ਼ਦੂਰਾਂ ਦਾ ਸੰਘ ਆ, ਨਾ ਕੋਈ ਮਜ਼ਦੂਰਾਂ ਦਾ ਕੁਛ ਹੈ ਨਹੀਂ। ਜੱਟ ਦਾ ਵੀ ਮੰਦਾ ਹਾਲ ਆ। ਔਰ ਇਹ ਕਿਹੜਾ ਵਿਖਾਈ ਗਿਆ ਪੰਜਾਬ ਹੈ? ਇਹਨਾਂ ਦੇ ਗੰਦ ਪਾਤਾ, ਗੰਦ ਪਾ ਪਾ ਪੈਸੇ ਕਮਾਏ। ਇਹਨਾਂ ਤੋਂ ਸਨੀ ਲਿਓਨੀ ਚੰਗੀ ਆ, ਜਿਹੜੀ ਜੋ ਵੀ ਆ, ਜੋ ਹੈਗੀ ਉਹ ਤਾਂ ਹੈਗੀ ਆ ਨਾ। ਇਹ ਹੁਣ ਲੁਕਾਉਂਦਾ ਰਹਿੰਦਾ ਆਪਣੀ ਜਾਤ ਵੀ, ਕਿਤੇ ਸਮਾਜ ਨੂੰ ਪਤਾ ਨਾ ਲੱਗ ਜਾਵੇ ਵੀ ਮੈਂ ਜੱਟ ਨਹੀਂ ਹੈਗਾ। ਜਿੱਦਣ ਪਤਾ ਲੱਗ ਗਿਆ ਵੀ ਇਹ ਜੱਟ ਨਹੀਂ ਹੈਗਾ, ਇਹਨੇ ਪੈਸੇ ਦੇ ਦੇ ਕੇ ਪ੍ਰਮੋਸ਼ਨ ਕੀਤੀਆਂ ਹੋਈਆਂ, ਨਾਲ ਮੇਰੇ ਜੱਟ ਲਾਇਆ ਕਰੋ, ਮੇਰੇ ਨਾਲ ਜੱਟ ਲਿਖਿਆ ਕਰੋ। ਜਿੱਦਣ ਲੋਕਾਂ ਨੂੰ ਪਤਾ ਲੱਗ ਗਿਆ ਨਾ, ਉਦਣ ਹੀ ਇਹਦੀ ਰੇਟਿੰਗ ਜ਼ੀਰੋ ਹੋ ਜਾਣੀ। ਵੈਸੇ ਵੀ ਇਹਨਾਂ ਨਚਾਰਾਂ ਭੰਡਾਂ ਦਾ ਹੁਣ ਬਾਈਕਾਟ ਆ, ਲੋਕੀ ਇਹਨਾਂ ਤੋਂ ਨਫ਼ਰਤ ਕਰ ਗਏ ਆ। ਇਹ ਸਭ ਸਰਕਾਰੀ ਟੱਟੂ ਆ। ਕੀ ਦਿੱਤਾ ਪੰਜਾਬ ਨੂੰ ਯਾਰ? ਸਾਊਥ ਦੀਆਂ ਫਿਲਮਾਂ ਦੇਖੋ, ਕਿਵੇਂ ਯਾਰ ਉਹ ਆਪਣੇ ਮੁੱਦੇ ਉਠਾਉਂਦੇ ਆ, ਕਿਵੇਂ ਲੋਕਾਂ ਨੂੰ ਜਾਗਰੂਕ ਕਰਦੇ ਆ ਯਾਰ। ਬੰਗਾਲੀ ਫਿਲਮਾਂ ਦੇਖੋ, ਤਾਮਿਲ ਫਿਲਮਾਂ ਦੇਖੋ, ਅਸਾਮੀ ਫਿਲਮਾਂ ਦੇਖੋ, ਅਸਾਮੀ ਅਸਾਮ ਦੀਆਂ ਫਿਲਮਾਂ ਦੇਖੋ ਯਾਰ। ਇਹਨਾਂ ਨਚਾਰਾਂ ਭੰਡਾਂ ਨੇ ਕੀ ਜੱਟ ਉਹ ਕਰਦਾ, ਜੱਟ ਆਹ, ਯਾਰ ਜੱਟ ਨੂੰ ਤਾਂ ਬਦਨਾਮ ਕਰਤਾ ਇਹਨਾਂ। ਮੈਂ ਮਹਾਰਾਸ਼ਟਰ 'ਚ ਬੰਬੇ ਹੁਣ ਰਹਿੰਦਾ ਰਿਹਾ ਵਾਂ, ਉੱਥੇ ਰਾਈਟਿੰਗ ਕਰਦੇ ਹੁੰਦੇ ਸੀ ਤੇ ਉਹ ਦੂਜੇ ਬੰਦਿਆਂ ਪੁੱਛਣਾ ਵੀ यार तुम्हारे तो वहाँ वैन जो सीधी गोली मार देते हैं, बहुत जट बहुत खतरनाक होते हैं, बोलते हो जीपों में घूमते हैं, वो बंदूकें रखो। ਮੈਂ ਕਿਹਾ ਭਰਾਵੋ, ਤੁਸੀਂ ਫਿਲਮਾਂ ਗਾਣੇ ਦੇਖੇ, ਨਚਾਰਾਂ ਭੰਡਾਂ ਨੂੰ ਵੇਖਿਆ ਆ। ਜੱਟ ਤਾਂ ਸਵੇਰੇ ਉੱਠਦਾ ਆ, ਸਵੇਰ ਤੋਂ ਹੀ ਉਹ ਕੰਮ 'ਚ ਲੱਗ ਜਾਂਦਾ ਤੇ ਰਾਤ ਨੂੰ ਰੋਟੀ ਖਾ ਕੇ ਸੌ ਜਾਂਦਾ, ਸਵੇਰੇ ਫੇਰ ਕੰਮ, ਨਾਲ ਮਜ਼ਦੂਰ ਉਹਦੇ ਕਰਜ਼ੇ ਥੱਲੇ ਨੱਪੇ ਹੋਏ, ਬਦਹਾਲੀ ਦੀ ਜ਼ਿੰਦਗੀ ਜੀ ਰਹੇ ਪੰਜਾਬ ਦੇ ਲੋਕ। ਕਈਆਂ ਨੇ ਫਾਹੇ ਲਏ, ਕਈ ਕਿਸਾਨਾਂ ਨੇ, ਕਈ ਜੱਟਾਂ ਨੇ ਕਰਜ਼ੇ ਤੋਂ ਤੰਗ ਆ ਗਏ। ਪੰਜਾਬ ਦੀ ਜਵਾਨੀ ਨਸ਼ੇ 'ਚ ਖਤਮ ਹੋ ਗਈ, ਖੇਡਾਂ ਪੰਜਾਬ ਦੀਆਂ ਖਤਮ ਹੋ ਗਈਆਂ। ਬਚਿਆ ਕੀ ਪੰਜਾਬ 'ਚ? ਫਸਲਾਂ ਜਿਹੜੀਆਂ ਜ਼ਮੀਨ ਆ ਉਹ ਸਾਰੀ ਨਸ਼ੇੜੀ ਹੋ ਗਈ। ਖਾਦ ਨਾ ਪਾਵਾਂਗੇ, ਫਰਟੀਲਾਈਜ਼ਰ ਨਾ ਪਾਵਾਂਗੇ, ਉੱਥੇ ਹੁੰਦਾ ਹੀ ਕੱਖ ਨਹੀਂ ਆ। ਸਾਡੇ ਮੱਕੀ ਲਾਈ ਹੋਈ ਆ, ਇੱਕ ਇੱਕ ਕਿੱਲੇ ਨੂੰ ਪੰਜ ਪੰਜ ਬੋਰੇ ਯੂਰੀਆ ਦੇ ਪਾਏ ਆ, ਪੰਜ ਪੰਜ ਬੋਰੇ। ਉਹ ਜਿੱਥੇ ਕਿੱਲੇ ਵਿੱਚ ਪੰਜ ਬੋਰੇ ਯੂਰੀਆ ਦੇ ਪੈਣਗੇ ਤੇ ਉਹ ਜਿਹੜੀ ਮੱਕੀ ਵਿੱਚ ਕੀ ਅਸਰ ਪਊਗਾ? ਇਹ ਗੱਲਾਂ ਵੀਰੋ ਸੋਚਣ ਵਾਲੀਆਂ ਆ। ਇਹ ਪੰਜਾਬ ਦੇ ਲੋਕੋ ਸੋਚਣ ਵਾਲੀਆਂ ਗੱਲਾਂ ਆ। ਇਹ ਸੋਸ਼ਲ ਮੀਡੀਆ ਤੇ ਨਾ ਜਾਇਆ ਕਰੋ ਤੁਸੀਂ। ਇਹ ਸੋਸ਼ਲ ਮੀਡੀਆ ਤੇ ਸਭ ਇਹਨਾਂ ਆਪ ਭਾੜੇ ਦੇ ਟੱਟੂ ਚੈਨਲਾਂ ਕੋ ਪ੍ਰੋਜੈਕਟ ਬਣਾ ਬਣਾ ਕੇ ਤੁਹਾਨੂੰ ਦਿਖਾਏ ਜਾਂਦੇ ਆ ਵੀ ਤੁਸੀਂ ਦੇਖਦੇ ਹੋ ਕਹਿੰਦੇ ਬੱਲੇ ਬੱਲੇ ਆਹ ਬੰਦਾ ਹੀ ਬੜਾ ਵਧੀਆ। ਨਾ, ਇਹ ਫੇਕ ਆ, ਐਡਵਰਟਾਈਜ਼ ਆ। ਇਸ ਐਡਵਰਟਾਈਜ਼ ਤੇ ਨਾ ਜਾਓ, ਨਾ ਜਾਓ ਇਸ ਐਡਵਰਟਾਈਜ਼ ਤੇ। ਪੰਜਾਬ ਵਿੱਚ ਖੇਡਾਂ ਦੇਖੋ, ਖੇਡਾਂ ਹੋਣਗੀਆਂ ਪੰਜਾਬ 'ਚ, ਹਰ ਪਿੰਡ 'ਚ ਗਰਾਊਂਡ ਬਣੂਗੀ, ਉੱਥੇ ਸਾਰੀਆਂ ਕਾਸਟਾਂ ਦੇ ਜਿਹੜਾ ਵੀ ਹੋਊਗਾ ਉਹ ਤਾਕਤਵਰ ਹੋਊਗਾ, ਉਹ ਭਲਵਾਨੀ ਕਰੂਗਾ, ਕਬੱਡੀ ਖੇਡੂਗਾ, ਰੇਸ ਲਾਊਗਾ, ਜਾਤਾਂ ਪਾਤਾਂ ਖਤਮ, ਲੋਕਾਂ ਦਾ ਵਿਕਾਸ ਹੋਊਗਾ। ਇਹ ਜਾਤਾਂ ਪਾਤਾਂ ਅੰਗਰੇਜ਼ਾਂ ਨੇ ਪਾਈਆਂ ਆ।
ਇਹ ਪਾਈਆਂ ਅੰਗਰੇਜ਼ਾਂ ਨੇ ਉੱਨੀ ਸੌ ਪੰਜ ਸ਼ੁਰੂ ਹੋਈਆਂ, ਪਹਿਲੋਂ ਪੰਜਾਬ ਜਾਤਾਂ ਪਾਤਾਂ ਹੁੰਦੀਆਂ ਹੀ ਨਹੀਂ। ਜੱਟ ਦਾ ਮਤਲਬ ਕੀ ਆ? ਜੱਟ ਦਾ ਮਤਲਬ ਆ ਰੱਬ। ਜਿਹੜਾ ਬੰਦਾ ਪਿੰਡ 'ਚ ਸੂਰਮਾ ਹੁੰਦਾ ਸੀ, ਲੋਕਾਂ ਵਾਸਤੇ ਕੰਮ ਕਰਦਾ ਸੀ, ਲੋਕੀ ਉਹਨੂੰ ਆਪਣਾ ਜੱਟ ਕਹਿੰਦੇ ਸੀ ਵੀ ਇਹ ਸਾਡਾ ਜੱਟ ਆ, ਇਹ ਸਾਡਾ ਰੱਬ ਆ, ਇਹਦਾ ਸਾਥ ਦੇਵੋ। ਇਹੋ ਜਿਹੇ ਬੰਦੇ ਅੰਗਰੇਜ਼ਾਂ ਦੇ ਖਿਲਾਫ ਲੜਦੇ ਸੀ, ਉਹਨਾਂ ਨੇ ਉਹ ਜਾਤ ਬਣਾ ਕੇ ਉਹ ਕਨਸੈਪਟ ਖਤਮ ਕਰਤਾ। ਮਜ਼੍ਹਬੀ ਕੌਣ ਆ? ਮਜ਼ਹਬ ਦਾ ਪੱਕਾ, ਧਰਮ ਦਾ ਪੱਕਾ, ਜਿਹੜਾ ਧੀ ਭੈਣ ਦੀ ਇੱਜ਼ਤ ਕਰਦਾ, ਕੋਈ ਨਸ਼ਾ ਕੋਈ ਮਾੜਾ ਕੰਮ ਨਹੀਂ ਕਰਦਾ, ਆਪਣੇ ਅਸੂਲਾਂ ਦਾ ਪੱਕਾ, ਉਹਨੂੰ ਕਹਿੰਦੇ ਆ ਹੀ ਮਜ਼੍ਹਬੀ। ਇਹੋ ਜਿਹੇ ਬੰਦੇ ਅੰਗਰੇਜ਼ਾਂ ਦੇ ਵਾਸਤੇ ਪ੍ਰੋਬਲਮ ਕਰਦੇ ਸੀ, ਅੰਗਰੇਜ਼ਾਂ ਨੂੰ ਪ੍ਰੋਬਲਮ ਸੀ, ਉਹਨਾਂ ਨੇ CAST ਬਣਾਤੀ ਮਜ਼੍ਹਬੀ। ਸੈਣੀ ਕੌਣ ਆ? ਇਤਿਹਾਸ ਪੜ੍ਹੋ ਪਹਿਲਾ, ਛੇ ਸੌ ਈਸਵੀ, ਸੱਤ ਸੌ ਈਸਵੀ, ਗਿਆਰਾਂ ਸੌ ਈਸਵੀ, ਸੈਣੀ ਪੰਜਾਬ ਦੇ ਰਾਜੇ ਹੁੰਦੇ ਸੀ। ਬੜੇ ਵੱਡੇ ਵੱਡੀਆਂ ਕਹਾਣੀਆਂ ਆ, ਵੱਡੀਆਂ ਵੱਡੀਆਂ ਕਹਾਣੀਆਂ ਆ, ਵੱਡੀ ਵੱਡੀ ਸੂਰਮਗਤੀ ਦੀ ਹਿਸਟਰੀ ਆ। ਉਹ ਲੋਕੀ ਕਹਾਣੀਆਂ ਸੁਣਦੇ ਸੀ ਤੇ ਬਰੇਵ ਹੁੰਦੇ ਸੀ, ਬਹਾਦਰ ਹੁੰਦੇ ਸੀ। ਲੋਕਾਂ ਨੂੰ, ਅੰਗਰੇਜ਼ਾਂ ਨੂੰ ਗੁਲਾਮ ਚਾਹੀਦੇ ਸੀ, ਉਹਨਾਂ ਨੇ ਸੈਣੀ CAST ਬਣਾਤੀ, ਉਹ ਕਨਸੈਪਟ ਹੀ ਖਤਮ ਕਰਤਾ ਇਤਿਹਾਸ ਦਾ। ਕੰਬੋਜ, ਮੈਂ ਕੰਬੋਜ CAST ਨਾਲ ਸੰਬੰਧ ਰੱਖਦਾ ਹਾਂ। ਕੰਬੋਜ ਕੌਣ ਆ? ਸਭ ਤੋਂ ਪਹਿਲਾ ਕਿੰਗਡਮ ਹੋਇਆ ਆ ਇੰਡਸ ਵੈਲੀ ਤੋਂ ਬਾਅਦ ਚ ਕੰਬੋਜਾ ਕਿੰਗਡਮ ਹੋਇਆ ਆ ਉੱਤਰ ਭਾਰਤ ਵਿੱਚ। ਇੱਕ ਮਗਧ ਹੁੰਦਾ ਸੀ ਤੇ ਕੰਬੋਜਾ ਹੁੰਦਾ ਸੀ। ਅਸਲ ਹਿਸਟਰੀ ਤੁਹਾਡੇ ਕੋਲ ਲੁਕੋਈ ਗਈ ਆ, ਉਹ ਪੋਰਸ ਨਾਂ ਦਾ ਕੋਈ ਰਾਜਾ ਨਹੀਂ ਹੋਇਆ। ਕੰਬੋਜਾ ਕਿੰਗਡਮ ਨਾਲ ਸਿਕੰਦਰ ਦੀ ਫਾਈਟ ਹੋਈ ਸੀ, ਸੱਤ ਸਾਲ ਫਾਈਟ ਚੱਲੀ ਸੀ। ਕੰਬੋਜਾ ਕਿੰਗਡਮ ਵੀ ਡਿਸਟਰੋਏ ਹੋ ਗਿਆ ਤੇ ਸਿਕੰਦਰ ਦੀ ਵੀ ਆਰਮੀ ਪੂਰੀ ਡਿਸਟਰੋਏ ਹੋ ਗਈ। ਕੁਛ ਕੁਛ ਸਿਪਾਹੀਆਂ ਨੂੰ ਲੈ ਕੇ ਵਾਪਸ ਸਿਕੰਦਰ ਗਿਆ ਸੀ ਘਾਇਲ ਹਾਲਤ ਵਿੱਚ ਤੇ ਰਾਹ ਵਿੱਚ ਹੀ ਉਹਦੀ ਮੌਤ ਹੋ ਗਈ ਸੀ। ਉਹ ਕੰਬੋਜਾ ਕਿੰਗਡਮ ਦੀ ਕਹਾਣੀ ਆ, ਗ੍ਰੀਕ ਦੇ ਗ੍ਰੰਥਾਂ 'ਚ ਸਾਰਾ ਲਿਖਿਆ ਹੋਇਆ ਵਾ। ਹਿੰਦੁਸਤਾਨ ਦੀ ਕਿਸੇ ਕਿਤਾਬ 'ਚ ਉਹਦਾ ਰਿਕਾਰਡ ਨਹੀਂ ਹੈਗਾ, ਅੰਗਰੇਜ਼ਾਂ ਸਾਰੀਆਂ ਜਲਾਤੀਆਂ। ਇਹ ਵੀਰੋ ਸਾਡਾ ਇਤਿਹਾਸ ਆ। ਉਹ ਸੂਰਮਿਆਂ ਨੂੰ ਜਾਤਾਂ ਵਿੱਚ ਵੰਡ ਕੇ ਖਤਮ ਕਰਤੀ ਸਾਡੀ, ਸਾਡਾ ਕਲਚਰ, ਸਾਡੀਆਂ ਚੀਜ਼ਾਂ। ਵੀਰੋ ਮੈਂ ਬਹੁਤ ਸਟੱਡੀ ਕੀਤੀ ਆ, ਬਹੁਤ ਸਟੱਡੀ ਕੀਤੀ, ਥਾਂ ਥਾਂ ਜਾ ਕੇ ਸਟੱਡੀ ਕੀਤੀ ਮੈਂ ਯਾਰ। ਮੈਂ ਫਿਲਮ ਲਾਈਨ ਸੀ, ਮੈਨੂੰ ਮੇਰੇ ਕੋਲ ਬਹੁਤ ਪੈਸਾ ਆਉਂਦਾ ਸੀ, ਜਿੰਨਾ ਵੀ ਪੈਸਾ ਆਉਂਦਾ ਸੀ ਮੈਂ ਇਸੇ ਕੰਮ ਤੇ ਲਾਉਂਦਾ ਸੀ। ਵੱਡੇ ਲੋਕਾਂ ਨਾਲ ਸੰਬੰਧ ਸੀ। ਮੁਰਗਨ ਦਾਸ ਜਿਨ੍ਹਾਂ ਗਜਨੀ ਬਣਾਈ ਆ, ਸ਼੍ਰੀਨੂ ਵਾਟਲਾ ਜਿਨ੍ਹਾਂ ਬਰੂਸਲੀ ਬਣਾਈ, ਇਹਨਾਂ ਲੋਕਾਂ ਨਾਲ ਮੈਂ ਅਸਿਸਟੈਂਟ ਰਿਹਾ ਹੈਦਰਾਬਾਦ ਚੇਨਈ। ਸਾਊਥ ਦੀਆਂ ਬਹੁਤ ਸਾਰੀਆਂ ਫਿਲਮਾਂ 'ਚ ਕੰਮ ਕੀਤਾ। ਤਾਰਕ ਮਹਿਤਾ ਕਰਕੇ ਜ਼ਿਆਦਾ ਮੈਨੂੰ ਲੋਕ ਜਾਣਦੇ ਆ, ਪਰ ਮੈਂ ਸਾਊਥ ਦੀਆਂ ਬਹੁਤ ਫਿਲਮਾਂ 'ਚ ਕੰਮ ਕਰ ਚੁੱਕਾ ਹਾਂ। ਅੰਦਰ ਦੀਆਂ ਗੱਲਾਂ ਇੰਡਸਟਰੀ ਦੀਆਂ ਮੈਂ ਸਾਰੀਆਂ ਜਾਣਦਾ ਹਾਂ। ਹੁਣ ਗੱਲ ਇਹਦੀ ਆ ਵੀ ਇਹ ਛਪਾਉਂਦਾ ਕਿਉਂ ਆ? ਵੀ ਜੇ ਕੱਲ੍ਹ ਨੂੰ ਪਤਾ ਲੱਗ ਗਿਆ, ਲੋਕਾਂ ਕਹਿਣਾ ਗਾਂਡੂਆ ਸਾਡੀਆਂ ਨਸਲਾਂ ਨੂੰ ਕਿਰਾਏ ਪਾ ਕੇ ਤੇ ਹੁਣ ਤੂੰ ਲੁਕਦਾ ਕਿੱਥੇ ਆ? ਇਹਦੀ ਉਦਣ ਹੀ ਰੇਟਿੰਗ ਡਾਊਨ ਹੋ ਜਾਣੀ ਆ।
ਇਹ ਕਾਸਟਿਜ਼ਮ ਪੰਜਾਬ ਵਾਸਤੇ ਕੋਹੜ ਆ, ਕੋਹੜ। ਇਹਦਾ ਕਾਸਟਿਜ਼ਮ ਹੋਰ ਆ, ਇਹ ਫੁਕਰਾ ਬਣ ਕੇ ਪਹਿਲਾਂ ਜੱਟ ਜੱਟ ਕਰਕੇ ਪੈਸੇ ਕਮਾ ਗਿਆ ਤੇ ਹੁਣ ਇਹਨੂੰ ਡਰ ਲੱਗਣ ਡਿਆ ਆ। ਇਹਦੀ ਗੱਲ ਹੋਰ ਆ। ਇਹਨਾਂ ਨੇ ਪੰਜਾਬ ਨੂੰ ਲੁੱਟਿਆ, ਲੁਟੇਰੇ ਭੰਡ ਨਚਾਰ, ਇਹਨਾਂ ਨੂੰ ਪਾਸੇ ਰੱਖ ਦਿਓ, ਇਹਨਾਂ ਦੀਆਂ ਗੱਲਾਂ ਤੇ ਨਾ ਜਾਓ। ਇਹ ਜਿਹੜਾ ਪਹਾੜੇ ਦਾ ਪ੍ਰਚਾਰ ਕਰਦੇ ਲੋਕੀ, ਤੁਸੀਂ ਉਹ 'ਚ ਫਸ ਜਾਂਦੇ ਆ, ਅੰਦਰ ਦੀਆਂ ਗੱਲਾਂ ਤੁਹਾਨੂੰ ਪਤਾ ਨਹੀਂ। ਸੋ ਵੀਰੋ, ਦਰਦ ਹੁੰਦਾ, ਮੈਂ ਪੰਜਾਬ 'ਚ ਰਹਿੰਦਾ, ਦਰਦ ਹੁੰਦਾ ਯਾਰ, ਤੇ ਨਹੀਂ ਰਿਹਾ ਜਾਂਦਾ ਤੇ ਮੈਂ ਵੀਡੀਓ ਪਾਉਣਾ ਆ, ਜਦ ਕਿ ਮੈਂ ਜਿਹੋ ਜਿਹਾ ਵੀਡੀਓ ਪਾਉਣਾ ਮੇਰਾ ਨੁਕਸਾਨ ਹੋ ਸਕਦਾ, ਪਰ ਭੈਣ ਦੀ ਟੰਗ ਹੋ ਜਾ ਨੁਕਸਾਨ ਹੁੰਦਾ। ਤੇ ਪੰਜਾਬ ਦੇ ਲੋਕੋ, ਜਾਤਾਂ ਪਾਤਾਂ ਨੂੰ ਖਤਮ ਕਰ ਦਿਓ, ਆ ਬਾਬਿਆਂ ਬੂਬਿਆਂ ਦੇ ਪਿੱਛੇ ਭੱਜਣਾ ਖਤਮ ਕਰ ਦਿਓ, ਪਿੰਡ ਵਿੱਚ ਆਪਣਾ ਸਮਾਜ ਕਾਇਮ ਕਰੋ। ਕੱਲ੍ਹ ਨੂੰ ਪਿੰਡ 'ਚ ਸਟੇਡੀਅਮ ਹੋਊਗਾ, ਉੱਥੇ ਖੇਡਾਂ ਹੋਣਗੀਆਂ, ਉੱਥੇ ਜੱਟ ਦਾ ਮੁੰਡਾ ਵੀ ਮਜ਼ਦੂਰ ਦਾ ਮੁੰਡਾ ਵੀ ਇਕੱਠੇ ਕਬੱਡੀ ਖੇਡਣਗੇ, ਪੈਸੇ ਕਮਾਉਣਗੇ, ਪ੍ਰਗਤੀ ਹੋਊਗੀ। ਆਹ ਗੱਲ ਆ ਵੀਰੋ, ਧੰਨਵਾਦ। ਵੀਡੀਓ ਆਪਣਾ ਸ਼ੇਅਰ ਕਰ ਦਿਆ ਕਰੋ ਯਾਰ। ਧੰਨਵਾਦ ਵੀਰੋ, ਧੰਨਵਾਦ। ਕਿਸੇ ਨੂੰ ਬੁਰਾ ਲੱਗਾ ਹੋਵੇ, ਗੁੱਸਾ ਲੱਗਾ ਹੋਵੇ, ਮਾਫੀ ਮੰਗਦੇ ਆ, ਪਰ ਅੰਦਰ ਦੀਆਂ ਗੱਲਾਂ ਇਹ ਸੱਚ ਆ। ਮੈਂ ਅੰਦਰ ਰਿਹਾ ਇੰਡਸਟਰੀ ਦੇ, ਹੁਣ ਵੀ ਅੰਦਰ ਹੀ ਆ। ਅੰਦਰ ਦੇ ਲੋਕਾਂ ਨਾਲ ਗੱਲਾਂ ਬਾਤਾਂ ਹੁੰਦੀਆਂ। ਤੁਸੀਂ ਸੋਸ਼ਲ ਮੀਡੀਆ ਤੋਂ ਜਾਣਦੇ ਆ ਲੋਕਾਂ ਨੂੰ, ਮੈਂ ਵਿੱਚੋਂ ਜਾਣਦਾ ਆ। ਧੰਨਵਾਦ ਵੀਰੋ, ਧੰਨਵਾਦ।